ਜਿਹੜੀਆਂ R S S ਨਾਲ ਸਮਝੌਤਾ ਕਰਕੇ ਚੱਲਦੀਆਂ ਨੇ, ਖੁਦ R S S ਦੀ ਪਾਰਟੀ, ਉਹਨਾਂ ਨੇ ਇੱਕ ਸਕੀਮ ਦੇ ਤਹਿਤ ਉਸ ਬੱਚੇ ਦੇ ਕਾਗਜ਼ ਰੱਦ ਕਰਵਾਤੇ। ਸੋ ਸੱਥ ਨੇ ਜਿਹੜਾ ਕੱਲ ਮੁਜ਼ਾਹਰਾ ਕੀਤਾ ਹੈ, ਜੁਝਾਰ ਸਿੰਘ ਨੇ ਉਹਦੇ ਸਪੀਚ ਵੀ ਕੀਤੀ ਹੈ, ਮੈਂ ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪੂਰੀ ਸਹਿਮਤੀ ਪ੍ਰਗਟ ਕਰਦਾ। ਉਹ ਕੇਂਦਰ ਨੂੰ ਮੁੜ ਚੇਤਾਵਨੀ ਦਿੰਦੇ ਆ ਕਿ ਸਟੂਡੈਂਟਸ ਨੂੰ ਤੁਸੀਂ ਜਾਣ ਬੁੱਝ ਕੇ, ਸਿੱਖ ਸਟੂਡੈਂਟਸ ਨੂੰ ਜਿਨ੍ਹਾਂ ਦੇ ਦਾੜ੍ਹੀ ਹੈਗੀ ਹੈ, ਉਹਨਾਂ ਨੂੰ ਮੇਨ ਸਟ੍ਰੀਮ ਪੋਲਿਟਿਕਸ ਤੋਂ ਬਾਹਰ ਰੱਖਣਾ ਚਾਹੁੰਦੇ ਹੋ। ਤੁਸੀਂ ਸਾਡੀ ਪੜ੍ਹੀ ਲਿਖੀ ਪੀੜ੍ਹੀ ਨੂੰ ਲੀਡਰ ਬਣ ਕੇ ਆਪਣੀ ਵਾਗਡੋਰ ਪੰਜਾਬ ਦੀ ਨਹੀਂ ਸੰਭਾਲਣ ਦੇਣਾ ਚਾਹੁੰਦੇ, ਪਰ ਇਹ ਤੁਹਾਡਾ ਸੁਪਨਾ ਸੱਚ ਨਹੀਂ ਹੋਏਗਾ। ਕੇਂਦਰ ਸਰਕਾਰ, ਪੰਜਾਬ ਸਰਕਾਰ ਚੰਡੀਗੜ੍ਹ ਯੂਨੀਵਰਸਿਟੀ ਦੀ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੀ ਹੈ ਕਿ ਅਜਿਹੇ ਹੱਥਕੰਡੇ ਠੀਕ ਨਹੀਂ। ਅੱਜ ਮੈਂ ਇੱਕ ਵਿਸ਼ੇਸ਼ ਗੱਲ ਦੇ ਉੱਤੇ ਲਾਈਵ ਹੋ ਰਿਹਾ ਕਿ ਜਿਹੜੀ ਪੰਜਾਬ ਦੀ ਪੜ੍ਹੀ ਲਿਖੀ ਨੌਜਵਾਨੀ ਹੈ, ਉਹਨੂੰ ਬਹੁਤ ਹੀ ਮੰਦੇ ਤਰੀਕੇ ਦੇ ਨਾਲ ਮੇਨ ਸਟ੍ਰੀਮ ਤੋਂ ਪਾਸੇ ਕੀਤਾ ਜਾ ਰਿਹਾ ਹੈ। ਤਾਜ਼ਾ ਉਦਾਹਰਨ ਜਿਹੜੀ ਹੈ ਉਹ ਪੰਜਾਬ ਯੂਨੀਵਰਸਿਟੀ ਦੀ ਹੈ, ਜਿੱਥੇ ਸੱਥ ਬੱਚਿਆਂ ਦੀ, ਸਟੂਡੈਂਟਸ ਦੀ ਜਥੇਬੰਦੀ ਨੇ ਇੱਕ ਲੜਕਾ ਵਾਈਸ ਪ੍ਰਧਾਨ ਲਈ ਖੜਾ ਕੀਤਾ ਸੀ। ਜਿਹੜੀਆਂ ਰਾਸ਼ਟਰਵਾਦੀ ਤਾਕਤਾਂ ਨੇ, ਜਿਹੜੀਆਂ ਆਰਐਸਐਸ ਨਾਲ ਸਮਝੌਤਾ ਕਰਕੇ ਚੱਲਦੀਆਂ ਨੇ, ਖੁਦ ਆਰਐਸਐਸ ਦੀ ਪਾਰਟੀ, ਉਹਨਾਂ ਨੇ ਇੱਕ ਸਕੀਮ ਦੇ ਤਹਿਤ ਉਸ ਬੱਚੇ ਦੇ ਕਾਗਜ਼ ਰੱਦ ਕਰਵਾਤੇ। ਸੋ ਸੱਥ ਨੇ ਜਿਹੜਾ ਕੱਲ ਮੁਜ਼ਾਹਰਾ ਕੀਤਾ ਹੈ, ਜੁਝਾਰ ਸਿੰਘ ਨੇ ਉਹਦੇ ਸਪੀਚ ਵੀ ਕੀਤੀ ਹੈ, ਮੈਂ ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪੂਰੀ ਸਹਿਮਤੀ ਪ੍ਰਗਟ ਕਰਦਾ। ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਪ੍ਰਧਾਨ simranjitsinghmann ਨੇ, ਉਹ ਕੇਂਦਰ ਨੂੰ ਮੁੜ ਚੇਤਾਵਨੀ ਦਿੰਦੇ ਆ ਕਿ ਸਟੂਡੈਂਟਸ ਨੂੰ ਤੁਸੀਂ ਜਾਣ ਬੁੱਝ ਕੇ, ਸਿੱਖ ਸਟੂਡੈਂਟਸ ਨੂੰ ਜਿਨ੍ਹਾਂ ਦੇ ਦਾੜ੍ਹੀ ਹੈਗੀ ਹੈ, ਉਹਨਾਂ ਨੂੰ ਮੇਨ ਸਟ੍ਰੀਮ ਪੋਲਿਟਿਕਸ ਤੋਂ ਬਾਹਰ ਰੱਖਣਾ ਚਾਹੁੰਦੇ ਹੋ। ਤੁਸੀਂ ਸਾਡੀ ਪੜ੍ਹੀ ਲਿਖੀ ਪੀੜ੍ਹੀ ਨੂੰ ਲੀਡਰ ਬਣ ਕੇ ਆਪਣੀ ਵਾਗਡੋਰ ਪੰਜਾਬ ਦੀ ਨਹੀਂ ਸੰਭਾਲਣ ਦੇਣਾ ਚਾਹੁੰਦੇ, ਪਰ ਇਹ ਤੁਹਾਡਾ ਸੁਪਨਾ ਸੱਚ ਨਹੀਂ ਹੋਏਗਾ। ਸੋ ਅੱਜ ਦੀ ਜਿਹੜੀ ਮੇਰੀ ਵੀਡੀਓ ਹੈ, ਜਿੱਥੇ ਕੇਂਦਰ ਸਰਕਾਰ, ਪੰਜਾਬ ਸਰਕਾਰ ਚੰਡੀਗੜ੍ਹ ਯੂਨੀਵਰਸਿਟੀ ਦੀ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੀ ਹੈ ਕਿ ਅਜਿਹੇ ਹੱਥਕੰਡੇ ਠੀਕ ਨਹੀਂ, ਉੱਥੇ ਨਾਲ ਹੀ ਮੈਂ ਪੰਜਾਬ ਪੱਖੀ, ਸਿੱਖ ਪੱਖੀ ਜਿੰਨੀਆਂ ਵੀ ਜਥੇਬੰਦੀਆਂ ਹਨ, ਬੇਸ਼ੱਕ ਉਹ ਸਟੂਡੈਂਟਸ ਦੇ ਵਿੱਚ ਵਿਚਰ ਰਹੀਆਂ ਨੇ, ਬੇਸ਼ੱਕ ਉਹ ਕਿਸਾਨਾਂ ਵਿੱਚ ਵਿਚਰ ਰਹੀਆਂ ਨੇ, ਬੇਸ਼ੱਕ ਉਹ ਪੋਲੀਟੀਕਲ ਸਫੇਅਰ ਦੇ ਵਿੱਚ ਵਿਚਰ ਰਹੀਆਂ ਨੇ, ਤੇ ਚਾਹੇ ਉਹ ਧਾਰਮਿਕ ਤੌਰ ਤੇ ਵੀ ਵਿਚਰ ਰਹੀਆਂ ਨੇ। ਉਹ ਮੀਰੀ ਪੀਰੀ ਦੇ ਸਿਧਾਂਤ ਨੂੰ ਮੁੱਖ ਰੱਖ ਕੇ ਸੱਥ ਦਾ ਪੂਰਾ ਸਾਥ ਦਿਓ, ਸੋਸ਼ਲ ਮੀਡੀਆ ਤੇ ਸਾਥ ਦਿਓ, ਤਾਂ ਜੋ ਹਕੂਮਤ ਨੂੰ ਪਤਾ ਲੱਗੇ ਕਿ ਇਹ ਸਾਡੀ ਚਾਲ ਹੁਣ ਸਮਝ ਗਏ ਨੇ, ਇਹਨਾਂ ਦੇ ਬੱਚੇ ਆਪਣਾ ਹੱਕ ਲੈ ਕੇ ਰਹਿਣਗੇ। ਸੋ ਮੈਂ ਇੱਕ ਵਾਰ ਫਿਰ ਜਿਹੜਾ ਸੱਥ ਜਥੇਬੰਦੀ ਹੈਗੀ ਹੈ ਸਟੂਡੈਂਟਸ ਦੀ, ਉਹਦੇ ਨਾਲ ਆ ਅਸੀਂ, ਤੇ ਜਿਹੜਾ ਵੀ ਸਾਡੇ ਤੋਂ ਉਹ ਆਸ ਕਰਨਗੇ, ਅਸੀਂ ਫੋਨ ਕਰਕੇ ਉਹਨਾਂ ਨਾਲ ਉੱਥੇ ਹਾਜ਼ਰ ਹੋਵਾਂਗੇ। ਮੈਂ ਸਾਰੇ ਆਪਣੇ ਨੌਜਵਾਨ ਬੱਚਿਆਂ ਨੂੰ, ਪਾਰਟੀ ਦੇ ਨੂੰ ਬੇਨਤੀ ਕਰਦਾ ਕਿ ਸੱਥ ਦਾ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਸਾਥ ਦਿਓ।